ਹਾਂਜੀ, ਲੋ ਜੀ ਬਾਬੇ, ਸਵਾਗਤ ਹੈ ਤੁਹਾਡਾ ਆਪਣੇ ਇੱਕ ਹੋਰ ਨਵੇਂ ਘੈਂਟ ਜਿਹੇ ਬਲੌਗ ਦੇ ਵਿੱਚ। ਲੋ ਜੀ ਬਾਬੇ, ਅੱਜ ਆਪਾਂ ਲਾਉਣੀ ਆ ਸ਼ਬੀਲ ਤੇ ਦੇਖੋ ਇੱਧਰ ਸਮਾਨ ਸਮੂਨ ਐਨ ਹਨਾ ਰੈਡੀ, ਤੇ ਛੋਲੇ ਉਬਾਲ ਰਹੇ ਆ ਤੇ ਤੱਤਾ ਬਹੁਤ ਡੱਬਾ ਤੇ ਇੱਧਰ ਵੀ ਛੋਲੇ ਉਹ ਆ। ਤੇ ਕਰੋ ਚੈੱਕ, ਤੁਹਾਨੂੰ ਦਿਖਾਉਂਦੇ ਆਪਾਂ ਇੱਧਰ। ਆ ਇੱਧਰ ਝਿੱਗ ਜੀ ਆਪਾਂ ਚੱਕ ਦੇਣੀ ਉੱਪਰ ਤੇ ਇੱਧਰ ਵੀ ਆ। ਤੇ ਬਾਕੀ ਇਹ ਸ਼ਬੀਲ ਦਾ ਸਮਾਨ ਤਿਆਰ ਕਰਾਂਗੇ, ਇੱਧਰ ਛੋਲੇ ਛਾਲੇ ਕਰ ਲਈਏ ਜੇ ਤੇ ਬਾਕੀ ਤੁਹਾਨੂੰ ਦਿਖਾਉਂਦੇ ਅੱਗੇ।
ਇਹਨੂੰ ਬੰਦ ਕਰ ਦੇ ਭੱਠੀ ਨੂੰ।
ਹੂੰ ਭੱਠੀ ਬੰਦ ਕਰ ਦੋ, ਆ ਉੱਬਲ ਗਈ, ਉਹ ਧਰ ਦਿੰਦੇ ਇੱਧਰ, ਉਹ ਭੱਠੀ ਹੌਲੀ ਚੱਲਦੀ ਆ। ਲੋ ਜੀ, ਆਹ ਤਾਰਤਾ ਆਪਾਂ ਥੱਲੇ ਤੇ ਹੁਣ ਛੋਲੇ ਚੋਂ ਕੱਢਦੇ ਆ ਸਾਫ ਵਧੀਆ ਮਤਲਬ ਪਾਣੀ ਚੋਂ। ਤੇ ਇੱਧਰ ਕਰੋ ਚੈੱਕ ਬਾਬੇ, ਇੱਧਰ ਆਪਾਂ ਨੇ ਰੱਖਤਾ, ਭੱਠੀ ਥੋੜੀ ਛੋਟੀ ਸੀਗੀ, ਆਹ ਆਪਣੀ ਵਾਲੀ ਬੜੀ ਇੱਧਰ। ਅੱਜ ਸਾਰੀ ਵੀਡੀਓ ਆਪਾਂ ਸਿਨੇਮੈਟਿਕ ਚ ਬਣਾਉਣੇ, ਦੱਸਿਓ। ਤੇ ਨਾਲੇ ਬਾਬੇ ਸੌਰੀ ਵੀ ਮਤਲਬ ਇੰਨੀ ਦੇਰ ਬਲੌਗ ਨਹੀਂ ਆਏ, ਹੁਣ ਆਪਾਂ ਘੈਂਟ ਘੈਂਟ ਕੰਟੈਂਟ ਲੈ ਕੇ ਆਉਂਦੇ ਰਹਾਂਗੇ। ਤੇ ਆਪਣਾ ਟਰੈਕਟਰ ਵੀ ਦਿਖਾ ਦਈਏ ਤੁਹਾਨੂੰ ਇੱਕ ਮਿੰਟ ਬਾਹਰ ਨਵਾਂ, ਜਿਹਨੂੰ ਆਪਾਂ ਹੁਣ ਤਿਆਰ ਕਰਨਾ। ਇੱਧਰ ਸਕੂਟਰੀ ਦਾ ਟਾਇਰ ਪੈਂਚਰ ਹੋ ਗਿਆ ਸੀਗਾ ਤੇ ਟਰਾਲੀ ਆਪਣੀ ਨਹੀਂ ਹੈਗੀ, ਇਹ ਤਾਂ ਕਿਸੇ ਬਾਬੇ ਇਹੋ ਜਿਹੀ ਟਰਾਲੀ ਆਪਾਂ ਇੱਕ ਲੈਣੀ ਆ, ਕਿਵੇਂ ਵਧੀਆ ਰਹਿੰਦੀ ਹੈ ਯਾਰ ਰੇਹ ਰੂਹ ਲਿਆਉਣ ਨੂੰ ਵੀ। ਕੋ ਅੱਬੇ ਉਹ ਆਪਣਾ ਟਰੈਕਟਰ ਖੜਾ ਤੇ ਮਾਰਦਾ ਲਿਸ਼ਕਾ ਝੋਟਾ। ਤੇ ਅੱਗੇ ਜੋ ਆਪਾਂ ਨੇ ਇੱਧਰ ਕੱਢ ਕੇ ਛੋਲੇ ਬਾਬੇ ਇੱਧਰ ਕਰਤੇ, ਕਰੋ ਚੈੱਕ ਇੱਧਰ ਤੇ ਕੱਲੇ ਕੱਲੇ ਪਾਣੀ ਨਚੋਤਾ ਇਹਨਾਂ ਦਾ ਤੇ ਐਨ ਪਏ ਆ ਓਕੇ। ਤੇ ਬਾਕੀ ਜਿਹੜਾ ਜਦ ਤੜਕਾ ਲਾਵਾਂਗੇ, ਜਿਹੜਾ ਮਾੜਾ ਮੋਟਾ ਹੋਊਗਾ ਫਿਰ ਕਰ ਦਾਂਗੇ। ਤੇ ਇੱਧਰ ਆ ਛੋਟੀ ਸੀਗੀ ਨਾ ਭੱਠੀ, ਤੁਹਾਨੂੰ ਦੱਸਿਆ ਹੀ ਹੋਣਾ ਮੈਂ। ਤੇ ਹੁਣ ਇਹ ਚ ਦੇਖੋ ਉੱਬਲ ਵੀ ਗਏ। ਲੋ ਜੀ ਬਾਬੇ, ਉਹ ਸਮਾਨ ਆਪਾਂ ਚੱਕ ਲਿਆ ਸੀ ਗੁਰਦੁਆਰਾ ਸਾਹਿਬ ਤੋਂ ਤੇ ਬਾਕੀ ਚੀਨੀ ਚੂਨੀ ਕਰਦੇ ਆ, ਭਾਂਡੇ ਚੱਕ ਲਏ ਆਪਾਂ ਨੇ। ਕਰੋ ਚੈੱਕ ਜਾ ਰਹੇ ਆ, ਟਰਾਲੀ ਬੜੀ ਪਾ ਲਈ ਸੀਗੀ, ਛੋਟੀ ਖੋਲਤੀ। ਉਹਨਾਂ ਬਿਠਾ ਲਾ ਜਵਾਕਾਂ ਨੂੰ। ਤੇ ਸਾਡਾ ਮੰਨਾ ਬਾਈ ਅੱਠ ਸੌ ਪਚਵੰਜੇ ਵਾਲਾ। ਲੋ ਜੀ ਬਾਬੇ, ਉਹ ਸ਼ਬੀਲ ਆਪਾਂ ਸ਼ੁਰੂ ਕਰਤੀ ਸੀਗੀ ਤੇ ਕਰੋ ਚੈੱਕ ਇੱਧਰ ਹੋਇਆ, ਬਸ ਕੰਮ ਹੋਏ ਸ਼ੁਰੂ ਹੀ ਕਰਿਆ ਬਸ। ਤੇ ਰੋਕਿਆ ਕਰਾ ਨਹੀਂ, ਰੋਕਿਆ ਝੰਡਾ ਤੈਨੂੰ ਤਾਂ ਹੀ ਫੜਾਇਆ ਹੋਇਆ, ਰੋਕੇ ਹੀ ਆ ਰਹੀ, ਰੋਕੇ ਹੀ ਰੋਕੇ। ਲੋ ਜੀ ਬਾਬੇ, ਪੂਰਾ ਐਨ ਇੱਕ ਵੱਜ ਗਿਆ ਤੇ ਕਰੋ ਚੈੱਕ। ਤੇ ਬਾਕੀ ਆਪਾਂ ਦੋ ਘੰਟੇ ਹੋ ਗਏ ਸ਼ਬੀਲ ਚਲਾਈ ਨੂੰ। ਕੀ ਹਾਲ ਚਾਲ ਆ ਬਾਈ, ਠੀਕ ਹੋ? ਸ਼ਬੀਲ ਪੀ ਲਈ? ਸ਼ਬੀਲ ਪੀ ਲਈ? कुरकुरे क्यों खा लिया जाकर बाहर पर वो खा, जो छोले हैं छोले खा, कितने स्वादिष्ट है, पाँच रुपए खर्चता है तू। जा जा छेती जा। तू खा ली? पी ली शबील? पी ली शबील? पी ली? छोले खा ले।
ਸੇਵਾਦਾਰਾਂ ਵੀਰਾਂ ਨੂੰ ਬੇਨਤੀ ਹੈ ਕਿ ਰੋਡ ਤੇ ਸਾਈਡ ਤੇ ਰਹਿਣ, ਟ੍ਰੈਫਿਕ ਬਹੁਤ ਹੈ।
ਟੀਪਰ ਵਾਲੇ ਵੀਰ ਜੀ ਨੂੰ ਪਾਣੀ ਛਕਾਇਆ ਜਾਵੇ ਮੇਰੇ ਵੀਰੋ।
ਬਾਬੇ ਆਪਣੇ ਛੋਲੇ ਗਏ ਮੁੱਕ, ਦੇਖ ਲਓ, ਤੇ ਟਾਈਮ ਵੱਜ ਗਏ ਤਿੰਨ। ਕਿਆ ਹੋਇਆ?
ਕੁਛ ਨਹੀਂ।
ਤੇ ਬਾਕੀ ਤਿੰਨ ਵੱਜ ਗਏ।
ਰੋਕ ਕੇ ਜੀ, ਰੋਕ ਕੇ।
ਲੋ ਜੀ ਬਾਬੇ, ਬਸ ਆਹ ਦੇਗਾ ਰਹਿ ਗਿਆ ਤੇ ਇਹ ਚ ਮਿੱਠਾ ਥੋੜਾ ਜ਼ਿਆਦਾ ਹੋ ਗਿਆ ਤਾਂ ਪਾਣੀ ਹੋਰ ਪਾਉਣ ਲੱਗੇ ਆ। ਤੇ ਇੱਧਰ ਸਾਰਾ ਲੱਦ ਲਿਆ ਟਰਾਲੀ 'ਚ ਸਮਾਨ, ਬਸ ਕੰਮ ਸਮਾਪਤ ਆ। ਆਹ ਟੈਂਟ ਵਾਲਿਆਂ ਨੇ ਲੈ ਕੇ ਜਾਣਾ ਸਾਰਾ ਸਮਾਨ, ਅਸੀਂ ਆਪਣਾ ਰੱਖ ਲਿਆ। ਬਸ ਆਹ ਦੇਗਾ ਰਹਿ ਗਿਆ ਤੇ ਉਹ ਸਮਾਨ ਰਹਿ ਗਿਆ ਟਾਪੇ ਟੁੱਪੇ ਜੇ ਤੇ ਬਸ ਜੀ। ਹਾਂ ਜਾ ਚਲਾਇਆ ਗਾਣੇ, ਗਾਣੇ ਤਾਂ ਬੰਦ ਕਰਾਈ ਦੇ ਆ, ਫਿਰ ਕਾਪੀਰਾਈਟ ਆ ਜਾਂਦਾ। ਪਹਿਲਾਂ ਹੀ ਚੈਨਲ ਇੱਕ ਵਾਰੀ ਬੈਨ ਹੋ ਗਿਆ ਤਾਂ। ਲੋ ਜੀ ਬਾਬਿਓ, ਤੇ ਛਬੀਲ ਹੋ ਗਈ ਸਮਾਪਤ ਤੇ ਬਾਕੀ ਸਾਰਾ ਸਮਾਨ ਚੱਕਤਾ ਆਪਣਾ ਟਰਾਲੀ 'ਚ। ਤੇ ਇੱਧਰ ਆਪਣੀ ਮਤਲਬ ਕਿ ਕਿਹੜਾ ਸਮਾਨ ਸੀਗਾ ਦੂਆ, ਤੇ ਟੈਂਟ ਵਾਲਿਆਂ ਨੇ ਉਹਨਾਂ ਨੇ ਲੈ ਜਾਣਾ ਚੱਕ ਕੇ। ਬਾਕੀ ਹੁਣ ਆਪਾਂ ਝੋਟਣ ਲੈ ਕੇ ਚੱਲਦੇ ਇੱਧਰ। ਪਚਵੰਜਾ ਖੜਾ ਬਾਈ ਦਾ, ਮੰਨੇ ਬਾਈ ਦਾ, ਕਿਹੜਾ ਸਾਨੂੰ ਸਵੇਰੇ ਦਿਖਾਇਆ ਸੀਗਾ ਬੰਦਾ ਤੇ ਮੁੰਡਾ। ਤੇ ਆ ਦੇਖੋ, ਇਹਨੇ ਬੰਪਰ ਲਵਾਇਆ ਨਵਾਂ, ਘੈਂਟ ਲੱਗਦਾ। ਆਪਾਂ ਵੀ ਲਵਾ ਦੇਣਾ, ਟੈਨਸ਼ਨ ਨਾ ਕਰੋ। ਆ ਘਾਹ ਵੀ ਲਾਇਆ ਸੀਗਾ ਬਾਬੇ, ਇਹਦੇ ਫਿਨਿਸ਼ਿੰਗ ਦੇਖੋ ਘਾਹ ਦੀ ਇੱਕਣਾ, ਫਿਰ ਵਧੀਆ ਕੰਮ ਕਰੀਦਾ ਆਪਾਂ ਸਾਰਾ। ਉਰੇ ਤੇ ਐ ਦੇਖੋ, ਐਨ ਪੂਰਾ ਪੂਰਾ ਕੱਟਿਆ ਉਰੇ ਤੇ ਵੀ ਦੇਖੋ। ਇਹਦੇ 'ਤੇ ਥੋੜਾ ਕੰਮ ਖਰਾਬ ਹੋ ਗਿਆ, ਇਹਦੇ ਪਰ ਥੋੜਾ ਬੜਾ ਕੱਟ ਕੇ ਲਾਉਣਾ ਪੈਣਾ। ਪਈ ਆਪਣੇ ਕੋਲ ਘਰਾਂ ਪੀਸ, ਉਹ ਲਾ ਦਾਂਗੇ। ਚਲੋ ਮੈਂ ਵੀ ਆ ਗਿਆ।